ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਸ਼ਹਿਰ ਕਲਾਨੋਰ। ਸੋ ਗੁਰਦਾਸਪੁਰ ਦੇ ਸ਼ਹਿਰ ਕਲਾਨੋਰ ਬਾਬਾ ਲਾਲ ਜੀ ਦੇ ਦੁਆਰੇ ਪਹੁੰਚੇ ਹਾਂ ਜੀ। ਬਾਬਾ ਲਾਲ ਜੀ ਦਾ ਇਹ ਤਪ ਸਥਾਨ ਹੈ ਜੀ, ਕਲਾਨੋਰ ਤਪੋ ਭੂਮੀ ਹੈ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦੀ। ਸੋ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ। ਸੋ ਇੱਥੇ ਮੈਂ ਦੱਸਣਾ ਤੁਹਾਨੂੰ ਕਿ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਨੇ ਚੁਰਾਸੀ ਸਾਲ ਜਿਹੜਾ ਵਾ ਇਸ ਤਪੋ ਭੂਮੀ ਤੇ ਜਿਹੜਾ ਤਪ ਕੀਤਾ ਸੀ ਜੀ। ਸੋ ਚੁਰਾਸੀ ਸਾਲ ਤਪ ਕਰਕੇ ਉਸ ਤੋਂ ਬਾਅਦ ਜਿਹੜਾ ਵਾ ਜੀ ਧਿਆਨਪੁਰ ਲਈ ਜਿਹੜੇ ਮਹਾਰਾਜ ਜਿਹੜੇ ਰਵਾਨਾ ਹੋਏ ਸਨ। ਸੋ ਚੁਰਾਸੀ ਸਾਲ ਜਿਹੜਾ ਇਸ ਭੂਮੀ ਤੇ ਤਪ ਕੀਤਾ ਗਿਆ ਔਰ ਇੱਥੇ ਕਿਰਨ ਨਦੀ ਹੈ ਜੀ, ਕਿਰਨ ਨਦੀ ਦੇ ਕੰਢੇ ਤੇ ਬਹਿ ਕੇ ਜਿਹੜਾ ਮਹਾਰਾਜ ਤਪ ਕਰਦੇ ਰਹੇ ਸੀ। ਔਰ ਦੱਸਦੇ ਨੇ ਵੀ ਜਦੋਂ ਮਹਾਰਾਜ ਬ੍ਰਿਧ ਹੋ ਗਏ, ਜਦੋਂ ਬਜ਼ੁਰਗ ਅਵਸਥਾ ਵਿੱਚ ਆ ਗਏ, ਤਾਂ ਉਸ ਤੋਂ ਬਾਅਦ ਮਹਾਰਾਜ ਨੇ ਆਪਣੀ ਕਾਇਆਕਲਪ ਕਰਕੇ ਬਾਲ ਉਮਰ 'ਚ ਆਏ ਔਰ ਬਾਲ ਉਮਰ ਵਿੱਚ ਆ ਗਏ ਤਾਂ ਫਿਰ ਅੱਗੇ ਧਿਆਨਦਾਸ ਜੀ ਨੂੰ ਮਹਾਰਾਜ ਨੇ ਧਿਆਨਪੁਰ ਭੇਜਿਆ ਵੀ ਤੁਸੀਂ ਜਾ ਕੇ ਕੋਈ ਜਗ੍ਹਾ ਦੇਖੋ ਜਿੱਥੇ ਇਕਾਂਤ ਹੋਵੇ। ਉਹ ਦੱਸਦੇ ਨੇ ਵੀ ਧਿਆਨਦਾਸ ਜੀ ਜਿਹੜੇ ਉਹਨਾਂ ਦੇ ਸ਼ਿਸ਼ੇ ਸੀ, ਉਹ ਧਿਆਨਪੁਰ ਨਗਰੀ ਗਏ, ਜਿੱਥੇ ਉਹਨਾਂ ਨੇ ਦੇਖਿਆ ਵੀ ਇੱਕ ਟਿੱਲਾ ਵਾ ਮਹਾਰਾਜ, ਇੱਕ ਇਕਾਂਤ ਬਿਲਕੁਲ ਉਹ ਟਿੱਲੇ ਵਾਲੀ ਜਗ੍ਹਾ ਵਾ। ਔਰ ਉਸ ਜਗ੍ਹਾ ਨੂੰ ਆ ਕੇ ਮਹਾਰਾਜ ਨੂੰ ਦੱਸਿਆ ਵੀ ਇਹ ਇਕਾਂਤ ਵਾਲੀ ਜਗ੍ਹਾ ਸਾਨੂੰ ਲੱਭ ਗਈ ਆ। ਸੋ ਫਿਰ ਮਹਾਰਾਜ ਜਿਹੜੇ ਆ ਜੀ ਧਿਆਨਪੁਰ ਪਹੁੰਚੇ ਔਰ ਉਸ ਤੋਂ ਬਾਅਦ ਜਿਹੜਾ ਵਾ ਜੀ ਅਗਲਾ ਸਮਾਂ ਜਿਹੜਾ ਸਾਰਾ ਹੀ ਮਹਾਰਾਜ ਦਾ ਧਿਆਨਪੁਰ ਬੀਤਿਆ। ਸੋ ਇਹ ਤਪੋ ਭੂਮੀ ਜਿਹੜੀ ਹੈ ਜੀ, ਇਹਦੀ ਬਹੁਤ ਜ਼ਿਆਦਾ ਮਹਿਮਾ ਵਾ। ਸੋ ਅਪਾਰ ਕਿਰਪਾ ਜਿਹੜੀ ਆ ਸ਼ਰਧਾਲੂਆਂ ਤੇ ਰਹਿੰਦੀ ਆ। ਦੂਰੋਂ ਦੂਰੋਂ ਸੰਗਤ ਇੱਥੇ ਪਹੁੰਚਦੀ ਆ ਔਰ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੀ ਆ। ਖਾਲੀ ਹੱਥ ਸ਼ਰਧਾਲੂ ਆਉਂਦੇ ਨੇ ਔਰ ਝੋਲੀਆਂ ਭਰ ਕੇ ਜਾਂਦੇ ਨੇ ਜੀ। ਸੋ ਦੁੱਧ ਵਾਲਿਆਂ ਨੂੰ ਦੁੱਧ ਅਤੇ ਪੁੱਤ ਵਾਲਿਆਂ ਨੂੰ ਪੁੱਤ ਜਿਹੜੇ ਇੱਥੇ ਪ੍ਰਾਪਤ ਹੁੰਦੇ ਨੇ। ਤੁਸੀਂ ਯਕੀਨ ਮੰਨਿਓ, ਅਸੀਂ ਕਲਾਨੌਰ ਦੇ ਤੁਹਾਨੂੰ ਜਿਹੜੇ ਦਰਸ਼ਨ ਕਰਾ ਰਹੇ ਹਾਂ, ਜਦੋਂ ਅਸੀਂ ਧਿਆਨਪੁਰ ਜਾਂਦੇ ਹਾਂ ਤਾਂ ਧਿਆਨਪੁਰ ਵੀ ਤੁਸੀਂ ਦੇਖਿਓ ਮੇਲੇ ਵਾਲਾ ਮਾਹੌਲ ਹੁੰਦਾ ਜੀ। ਧਿਆਨਪੁਰ ਵੀ ਜਿਹੜਾ ਵਾ ਸੰਗਤਾਂ ਦੂਰ ਦੂਰ ਤੋਂ ਆਉਂਦੀਆਂ ਨੇ ਔਰ ਦੇਖੋ ਜਦੋਂ ਪੁੱਤਰ ਪ੍ਰਾਪਤੀ ਹੁੰਦੀ ਹੈ ਤਾਂ ਫਿਰ ਬੈਂਡ ਬਾਜਿਆਂ ਨਾਲ ਸ਼ਰਧਾਲੂ ਜਿਹੜੇ ਪਹੁੰਚਦੇ ਨੇ ਔਰ ਉਹ ਦ੍ਰਿਸ਼ ਜਿਹੜੇ ਦੇਖਣ ਵਾਲੇ ਹੁੰਦੇ ਨੇ। ਸੋ ਗੁਰੂ ਮਹਾਰਾਜ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ, ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਦੀ ਸਮਾਧੀ ਤੇ ਹਾਂ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਸਮਾਧੀ ਦੇ ਦਰਸ਼ਨ ਕਰਾਓ। ਇਹ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਮਹਾਰਾਜ ਦੀ ਸਮਾਧੀ ਹੈ ਜੀ, ਪਵਿੱਤਰ ਸਮਾਧੀ ਹੈ, ਜਿੱਥੇ ਸ਼ਰਧਾਲੂ ਖਾਲੀ ਹੱਥ ਹੁੰਦੇ ਨੇ ਔਰ ਝੋਲੀਆਂ ਭਰ ਭਰ ਕੇ ਜਾਂਦੇ ਨੇ। ਸੋ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਹਮੇਸ਼ਾ ਸੰਗਤਾਂ ਦੇ ਨਾਲ ਬਣਿਆ ਰਹਿੰਦਾ ਜੀ। ਸੋ ਵੱਡੀ ਗਿਣਤੀ ਵਿੱਚ ਸ਼ਰਧਾਲੂ ਪਹੁੰਚਦੇ ਨੇ ਔਰ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕਰਦੇ ਨੇ ਜੀ। ਸੋ ਮਹਾਰਾਜ ਰਾਮ ਸੁੰਦਰ ਦਾਸ ਜੀ ਦੀ ਆਗਿਆ ਅਨੁਸਾਰ ਜਿਹੜਾ ਵਾ ਜੀ ਇਹ ਸਾਰੇ ਇੱਥੇ ਪ੍ਰੋਗਰਾਮ ਹੁੰਦੇ ਨੇ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਵੀ ਡਿਵੈਲਪਮੈਂਟ ਬਹੁਤ ਜ਼ਿਆਦਾ ਕੀਤੀ ਗਈ ਹੈ ਜੀ, ਬਹੁਤ ਜ਼ਿਆਦਾ ਤਰੱਕੀ ਜਿਹੜੀ ਹੈ ਜੀ ਇਸ ਦਰਬਾਰ ਦੀ ਕੀਤੀ ਗਈ ਹੈ। ਔਰ ਇਹ ਸਾਰਾ ਜਿਹੜਾ ਵਾ ਜੀ ਮਹਾਰਾਜ ਰਾਮ ਸੁੰਦਰ ਦਾਸ ਜੀ ਦੀ ਰਹਿਨੁਮਾਈ 'ਚ ਸਭ ਕੁਝ ਹੁੰਦਾ ਵਾ ਜੀ ਔਰ ਉਹਨਾਂ ਵੱਲੋਂ ਬਹੁਤ ਬੜੇ ਬੜੇ ਵੱਡੇ ਉਪਰਾਲੇ ਕੀਤੇ ਜਾਂਦੇ ਨੇ। ਸੋ ਅਸੀਂ ਸਮਾਧੀ ਦੀ ਪਰਿਕਰਮਾ ਕਰ ਰਹੇ ਹਾਂ ਔਰ ਨਾਲ ਹੀ ਤੁਹਾਨੂੰ ਕਿਰਨ ਨਦੀ ਦੇ ਦਰਸ਼ਨ ਕਰਾਉਂਦੇ ਹਾਂ, ਜਿੱਥੇ ਮਹਾਰਾਜ ਨੇ ਜਿਹੜਾ ਵਾ ਜੀ ਤਪ ਕੀਤਾ ਸੀ। ਸੋ ਅਦਭੁਤ ਜਗ੍ਹਾ ਵਾ ਜੀ। ਤੁਸੀਂ ਯਕੀਨ ਨਾ ਮੰਨੋ, ਜਿਸ ਤਰ੍ਹਾਂ ਮੈਂ ਦੱਸ ਰਿਹਾ ਵੀ ਖਾਲੀ ਹੱਥ ਸ਼ਰਧਾਲੂ ਆਉਂਦੇ ਨੇ ਔਰ ਝੋਲੀਆਂ ਭਰ ਕੇ ਜਾਂਦੇ ਨੇ, ਬਿਲਕੁਲ ਕਿਤੇ ਨਾ ਕਿਤੇ ਸੱਚ ਵਾ ਜੀ। ਔਰ ਵੱਡੀ ਗਿਣਤੀ ਵਿੱਚ ਜਿਨ੍ਹਾਂ ਨੂੰ ਬ- ਬੱਚਾ ਬੱਚੇ ਦੀ ਪ੍ਰਾਪਤੀ ਨਹੀਂ ਹੁੰਦੀ ਔਰ ਮਹਿਲਾਵਾਂ ਇੱਥੇ ਆਉਂਦੀਆਂ ਨੇ ਜੀ ਔਰ ਸੁੱਖਨ ਕਰਦੇ ਨੇ, ਮਹਾਰਾਜ ਅੱਗੇ ਅਰਦਾਸ ਕੀਤੀ ਜਾਂਦੀ ਆ ਔਰ ਮਹਾਰਾਜ ਮਹਾਰਾਜ ਉਹਨਾਂ ਦੀ ਜਿਹੜੀ ਅਰਦਾਸ ਪੂਰੀ ਕਰਦੇ ਨੇ, ਉਹਨਾਂ ਦੀ ਮਨੋਕਾਮਨਾ ਪੂਰਨ ਕਰਦੇ ਨੇ ਔਰ ਪੁੱਤਰ ਪ੍ਰਾਪਤੀ ਜਿਹੜੀ ਹੈ ਜੀ ਸੌ ਪਰਸੈਂਟ ਜਿਹੜੀ ਇੱਥੇ ਹੁੰਦੀ ਹੈ ਜੀ। ਸੋ ਇਸ ਕਰਕੇ ਮਹਾਰਾਜ ਲਾਲਾਂ ਵਾਲੇ ਮਹਾਰਾਜ ਵੀ ਕਿਹਾ ਗਿਆ ਜੀ, ਕਿਉਂਕਿ ਲਾਲ ਇੱਥੇ ਮਿਲਦੇ ਨੇ ਜੀ। ਸੋ ਇਹ ਕਿਰਨ ਨਦੀ ਹੈ ਜੀ, ਕਿਰਨ ਨਦੀ ਦਾ ਤੱਟ ਵਾ ਜਿੱਥੇ ਮਹਾਰਾਜ ਤਪ ਕਰਦੇ ਹੁੰਦੇ ਸੀ। ਇਹ ਕਿਰਨ ਨਦੀ ਜਿਹੜੀ ਹੈ ਜੀ, ਦੱਸਦੇ ਨੇ ਕੁਝ ਸਮਾਂ ਸੀ ਜਦੋਂ ਇਹ ਪੂਰੀ ਵਗਦੀ ਹੁੰਦੀ ਸੀ ਜੀ, ਉੱਪਰ ਤੱਕ ਇਹਦਾ ਪਾਣੀ ਹੁੰਦਾ ਸੀ।
ਔਰ ਇਹ ਦੇਖੋ, ਇਹ ਥੜੇ ਜਿਹੜੇ ਆ ਪੁਰਾਣੇ ਥੜੇ ਆ ਜੀ, ਇਹ ਨਾਨਕਸ਼ਾਹੀ ਇੱਟ ਦੇ ਥੜੇ ਬਣੇ ਦੇ ਆ। ਇਹ ਉਹੀ ਉਹ ਪੁਰਾਣੇ ਥੜੇ ਨੇ ਜਿਹੜੇ ਮਹਾਰਾਜ ਦੇ ਟਾਈਮ ਦੇ ਸੀ। ਸੋ ਇਸ ਸਾਈਡ ਤੇ ਜਿਹੜੀ ਹੈ ਜੀ, ਥੋੜ੍ਹਾ ਅੱਗੇ ਆ ਜਾਓ, ਇਸ ਸਾਈਡ ਤੇ ਕੱਚੀ ਸਮਾਧੀ ਹੈ ਜੀ ਮਹਾਰਾਜ ਪੰਕਜ ਦਾਸ ਜੀ ਦੀ। ਮਹਾਰਾਜ ਪੰਕਜ ਦਾਸ ਜਿਹੜੇ ਨੇ ਇੱਥੇ ਸੇਵਾ ਆਪਣੀਆਂ ਦਿੰਦੇ ਸੀ ਕਲਾਨੌਰ ਜਿਹੜੇ ਜੀ, ਮਹਾਰਾਜ ਵੱਲੋਂ ਜਿਹੜੀ ਸੇਵਾਵਾਂ ਦਿੱਤੀਆਂ ਜਾਂਦੀਆਂ ਸੀ। ਔਰ ਇਹ ਵੀ ਸੰਤ ਜਿਹੜੇ ਸੀ ਜੀ ਅਦਭੁਤ ਸੰਤ ਸੀ, ਇਹਨਾਂ ਦੀ ਵੀ ਲੀਲਾ ਜਿਹੜੀ ਅਪਰੰਪਾਰ ਸੀ। ਸੋ ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਆ ਜੀ ਮਹਾਰਾਜ ਦਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰਦੇ ਸੀ। ਮਹਾਰਾਜ ਪੰਕਜ ਦਾਸ ਜੀ ਜਿਹੜੇ ਆ ਜੀ ਸੰਤਾਂ ਨੂੰ ਹਮੇਸ਼ਾ ਸਹੀ ਰਸਤਾ, ਸਹੀ ਮਾਰਗ ਦਿੰਦੇ ਸੀ ਜੀ। ਸੋ ਇਹ ਦ੍ਰਿਸ਼ ਬੜੇ ਪਿਆਰੇ ਆ ਜੀ, ਦਿਖਾਓ ਇੱਕ ਵਾਰੀ, ਪਿੱਛੇ ਆ ਜਾਓ, ਪਿੱਛੇ ਆ ਕੇ ਦਿਖਾਓ ਪੂਰਾ ਘੁਮਾ ਕੇ ਕੈਮਰਾ ਜੀ। ਸੋ ਹਰਿਆ ਭਰਿਆ ਪੂਰਾ ਇਲਾਕਾ ਵਾ ਜੀ ਔਰ ਸੁੰਦਰ ਵਾਤਾਵਰਨ ਆ ਸਾਰਾ ਜੀ। ਸੋ ਇਹ ਕਿਰਨ ਨਦੀ ਦਾ ਕੰਢਾ ਵਾ ਜੀ, ਜਿੱਥੇ ਮਹਾਰਾਜ ਜਿਹੜੇ ਆ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ ਤਪ ਕਰਦੇ ਹੁੰਦੇ ਸੀ। ਸੋ ਚੁਰਾਸੀ ਸਾਲ ਜਿਹੜਾ ਵਾ ਜੀ ਇਸ ਜਗ੍ਹਾ ਤੇ ਤਪ ਕੀਤਾ ਗਿਆ ਮਹਾਰਾਜ ਵੱਲੋਂ, ਔਰ ਚੁਰਾਸੀ ਸਾਲ ਤਪ ਕਰਨ ਤੋਂ ਬਾਅਦ ਜਿਹੜਾ ਵਾ ਜੀ ਧਿਆਨਪੁਰ ਨਗਰੀ ਮਹਾਰਾਜ ਪਹੁੰਚੇ ਨੇ। ਸੋ ਸਭ ਤੋਂ ਪਹਿਲਾਂ ਜਿਹੜਾ ਇਹ ਸਥਾਨ ਜਿਹੜਾ ਸੀ ਮਹਾਰਾਜ ਦਾ ਜੀ ਪਵਿੱਤਰ ਸਥਾਨ ਸੀ। ਸੋ ਕੁਛ ਸ਼ਰਧਾਲੂ ਵੀ ਆਏ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ ਆ। ਭਾਜੀ ਕਿੱਥੋਂ ਆਏ ਸੀ?
ਕਲਾਨੌਰ ਤੋਂ ਲੋਕਲ ਹੀ ਆ।
ਲੋਕਲ ਹੀ ਹੋ?
ਹਾਂਜੀ ਹਾਂਜੀ।
ਅੱਛਾ, ਇਸ ਜਗ੍ਹਾ ਬਾਰੇ ਦੱਸੋ ਸਾਨੂੰ ਥੋੜ੍ਹਾ ਜਿਹਾ। ਮੈਂ ਕਹਿੰਦੇ ਮਹਾਰਾਜ ਦਾ ਤਪ ਸਥਾਨ ਹੈ ਜੀ ਇਹ।
ਹਾਂਜੀ ਹਾਂਜੀ, ਇੱਥੇ ਭਗਤੀ ਭੁਗਤੀ ਇੱਥੇ ਕੀਤੀ ਕਲਾਨੌਰ ਹੀ।
ਠੀਕ ਹੈ ਜੀ।
ਹਾਂਜੀ।
ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਇੱਥੇ ਆਉਂਦੇ?
ਅਸੀਂ ਤੇ ਲਾਗੇ ਲੋਕਲ ਹੀ ਉੱਦਾਂ ਵੈਸੇ।
ਲੋਕਲ ਹੀ ਹੋ?
ਹਾਂਜੀ ਹਾਂਜੀ।
ਆਨੰਦ ਆਉਂਦਾ ਇੱਥੇ ਆ ਕੇ ਜੀ?
ਹਨ ਬਹੁਤ।
ਅੱਛਾ ਜੀ।
ਇੱਥੇ ਤਾਂ ਕੁਝ ਵੀ ਨਹੀਂ, ਪਹਿਲਾਂ ਥੋੜ੍ਹਾ ਹੀ ਹੁੰਦਾ ਸੀ, ਹੁਣ ਹੁੰਦਾ ਤਰੱਕੀ ਕੀਤੀ ਹੈ ਪੂਰੀ।
ਹਾਂ, ਪਹਿਲੇ ਮੈਂ ਆਇਆ ਖੁਦ ਦੇਖਿਆ ਭਾਜੀ, ਪਹਿਲੇ ਜੰਗਲ ਹੁੰਦਾ ਸੀ ਤੇ ਜਾਂ ਮਹਾਰਾਜ ਦਾ ਸਥਾਨ ਸੀ ਇਕੱਲਾ ਬਸ, ਤੇ ਹੁਣ ਮਹਾਰਾਜ ਰਾਮ ਸੁੰਦਰ ਦਾਸ ਜੀ ਵੱਲੋਂ ਬਹੁਤ ਡਿਵੈਲਪਮੈਂਟ ਕੀਤੀ ਗਈ ਹੈ ਨਾ।
ਹਾਂਜੀ। ਹਾਂਜੀ ਹਾਂਜੀ, ਪੰਕਜ ਦਾਸ ਜੀ ਪਹਿਲਾਂ ਆਏ ਸੀ, ਉਹਨਾਂ ਨੇ ਵੀ ਬਹੁਤ ਵਧੀਆ ਹੈਗੇ ਦੇਵਤਾ ਰੂਹ ਸੀ ਉਹ ਵੀ, ਉਹਨਾਂ ਨੇ ਵੀ ਬੜਾ ਕੁਝ ਕਰਵਾਇਆ ਵਾ।
ਹੂੰ ਹੂੰ ਹੂੰ
ਹਾਂਜੀ ਹਾਂਜੀ, ਬਹੁਤ ਵਧੀਆ, ਉਹਨੂੰ ਵੀ ਬਹੁਤ ਯਾਦ ਕਰਦੇ ਲੋਕ।
ਬੜੇ ਕੰਮ ਕਰਾਏ ਇੱਥੇ। ਹੂੰ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਤੇ ਮਤਲਬ ਇੱਧਰ ਵੀ ਹੁਣ ਡਿਵੈਲਪਮੈਂਟ ਉਹ ਗਾਂਹ ਤੇ ਗਾਂਹ ਜਾਈ ਜਾਣ ਡੇ।
ਉਹ ਦਸ
ਅੱਜ ਗਏ ਨੇ ਯਾਤਰਾ ਮਤਲਬ ਧਿਆਨਪੁਰ, ਧਿਆਨ ਸਭ ਯਾਤਰਾ ਗਈ ਧਿਆਨਪੁਰ।
ਸ਼ੋਭਾ ਯਾਤਰਾ ਗਈ ਹੈ। ਹੂੰ ਸੋ ਮੈਂ ਇੱਥੇ ਵੀ ਦੇਖਿਆ ਵੀ ਜਿਹੜੇ ਖਾਲੀ ਹੱਥ ਹੁੰਦੇ ਆ, ਝੋਲੀਆਂ ਭਰ ਕੇ ਜਾਂਦੇ ਸੰਗਤਾਂ ਜੀ।
ਹਾਂਜੀ ਹਾਂਜੀ। ਝੋਲੀਆਂ ਭਰ ਕੇ ਪੱਕੀ ਗਰੰਟੀ ਇੱਥੇ, ਜਿਹੜੇ ਖਾਲੀ ਆਉਣਗੇ ਭਰ ਕੇ ਜਾਣਗੇ ਝੋਲੀਆਂ।
ਹੂੰ ਭਰ ਕੇ ਜਾਣਗੇ।
ਹਾਂਜੀ ਹਾਂਜੀ, ਸਭ ਕੁਝ ਹੁੰਦਾ ਜੀ, ਜੋ ਵੀ ਮੰਗੋ ਆਪਣੀਆਂ ਉਹ ਮੰਗਾਂ ਪੂਰੀਆਂ ਹੁੰਦੀਆਂ ਜੀ।
ਪੁੱਤਰ ਪ੍ਰਾਪਤੀ ਵੀ ਹੁੰਦੀ ਹੈ,
ਹਾਂਜੀ ਹਾਂਜੀ।
ਪੂਰਨ ਹੁੰਦੀ ਹੈ ਜੀ। ਸੋ ਇੱਧਰ ਵੀ ਸੰਗਤ ਹੈਗੀ ਆ। ਭਾਜੀ ਆ ਜਾਓ, ਇਸ ਸਾਈਡ ਤੇ ਆ ਜਾਓ। ਸੋ ਇਹ ਗੁਰਦਾਸਪੁਰ ਤੋਂ ਮੈਂ ਸੰਗਤ ਆਈ ਹੈ ਜੀ, ਗੱਲਬਾਤ ਕਰਦੇ ਆ। ਭਾਜੀ ਕੀ ਕਹੋਗੇ ਜੀ, ਕਿੰਨਾ ਕੁ ਸਮਾਂ ਇੱਥੇ ਹੋ ਗਿਆ ਇੱਥੇ ਆਉਂਦੇ ਜੀ?
ਜੈ ਸ਼੍ਰੀ ਬਾਬਾ ਲਾਲ ਜੀ।
ਜੈ
ਮੈਨੂੰ ਨਾ ਘੱਟੋ ਘੱਟ ਛੇ ਸਾਲ ਹੋ ਗਏ ਅਤੇ ਪਹਿਲਾਂ ਵੀ ਮੈਂ ਆਉਂਦਾ ਰਿਹਾ ਸੀ, ਵਿੱਚ ਕੀ ਨਿੱਜੀ ਕਾਰਨਾਂ ਕਰਕੇ ਮੈਂ ਨਹੀਂ ਆ ਸਕਿਆ, ਪਰ ਮੈਨੂੰ ਬਾਬਾ ਜੀ ਦੇ ਇਹ ਧਰਤੀ ਦੇ ਵਿੱਚ ਜੋ ਆਸ਼ੀਰਵਾਦ ਬੜਾ ਮਿਲਿਆ ਮੈਨੂੰ।
ਹੂੰ ਉਸ ਵੀ ਆ ਜਾਓ। ਹਾਂ ਜੀ। ਹੂੰ
ਉਹਨਾਂ ਦੇ ਆਸ਼ੀਰਵਾਦ ਦੇ ਨਾਲ ਨਾਲ ਮੈਨੂੰ ਪੁੱਤਰ ਪ੍ਰਾਪਤੀ ਵੀ ਹੋਈ ਹੈ, ਮੇਰੇ ਘਰ ਬਾਰ ਵੀ ਬਣਿਆ ਹੋਇਆ ਅਤੇ ਮੇਰੀ ਸ਼ੋਪ ਹੈ, ਉਹਨਾਂ ਦੇ ਕਾਰਨ ਹੀ ਮੈਨੂੰ ਮਿਲੀ ਹੈ, ਉਹਨਾਂ ਦੇ ਆਸ਼ੀਰਵਾਦ ਨਾਲ।
ਵਾਹ ਜੀ।
ਅਤੇ ਅੱਜ ਮੈਂ ਘਰ ਬਾਰ ਮੇਰਾ ਬਹੁਤ ਜ਼ਿਆਦਾ ਭਰਿਆ ਹੋਇਆ ਬਾਬਾ ਜੀ ਦੇ ਆਸ਼ੀਰਵਾਦ ਨਾਲ। ਜੈ ਬਾਬਾ ਸ਼੍ਰੀ ਬਾਬਾ ਲਾਲ ਜੀ। ਉਹਨਾਂ ਦੀ ਕਿਰਪਾ ਸਾਰਿਆਂ ਭਗਤਾਂ 'ਤੇ ਬਣੀ ਰਹੇ। ਮੈਂ ਤਾਂ ਕਹਿੰਦਾ ਕਿ ਜਿਹੜਾ ਵੀ ਸੰਗਤ ਰੱਬ ਨੂੰ ਮੰਨਦਾ, ਉਹ ਇੱਕ ਵਾਰੀ ਜ਼ਰੂਰ ਇਹ ਧਰਤੀ 'ਤੇ ਆਏ, ਮੱਥਾ ਟੇਕੇ, ਉਹਨਾਂ ਨੂੰ ਹਮੇਸ਼ਾ ਫਲ ਮਿਲੇਗਾ।
ਇੱਥੋਂ ਆ ਕੇ ਯਾਤਰਾ ਸਫਲ ਹੋ ਗਈ।
ਹੰਡਰਡ ਗਰੰਟੀ ਹੈ, ਹੰਡਰਡ ਪਰਸੈਂਟ ਗਰੰਟੀ ਹੈ ਕਿ ਉਹਨਾਂ ਨੂੰ ਇੱਥੇ ਫਲ ਮਿਲੇਗਾ।
ਠੀਕ ਹੈ ਭਾਜੀ।
ਇੱਥੇ ਜਿਹੜਾ ਮੱਥਾ ਟੇਕਿਆ ਜਾਏਗਾ, ਉਹਦੀ ਯਾਤਰਾ ਸਫਲ ਨਾਲ ਹੀ ਹੁੰਦੀ ਹੈ ਜੀ।
ਅੱਛਾ ਜੀ।
ਹਾਂਜੀ, ਧਿਆਨ ਬਣਾਉਣਾ ਇੱਥੋਂ ਹੋ ਕੇ ਜਾਣਾ ਪੈਣਾ।
ਇੱਥੋਂ ਹੋ ਕੇ ਜਾਣਾ।
ਹਾਂਜੀ ਹਾਂਜੀ।
ਦੇਖੋ, ਜਿਹੜੇ ਸ਼ਰਧਾਲੂ ਧਿਆਨਪੁਰ ਜਾਂਦੇ ਨੇ ਜੀ, ਉਹ ਦੱਸਦੇ ਨੇ, ਭਾਜੀ ਨੂੰ ਕਹਿ ਰਹੇ ਵੀ ਉਹ ਕਲਾਨੌਰ ਦੇਖੋ ਮੱਥਾ ਟੇਕ ਕੇ ਜਾਣ ਤਾਂ ਯਾਤਰਾ ਸਫਲ ਹੁੰਦੀ ਹੈ ਜੀ। ਕਿਤੇ ਨਾ ਕਿਤੇ ਬਿਲਕੁਲ ਸੱਚਾਈ ਹੈ। ਕਿਉਂ ਭਾਜੀ?
ਹਾਂਜੀ ਹਾਂਜੀ ਬਿਲਕੁਲ। ਧਿਆਨਪੁਰ ਪਹਿਲੇ ਮੱਥਾ ਟੇਕ ਕੇ, ਅਗਰ ਜੇ ਇੱਥੇ ਨਹੀਂ ਮੱਥਾ ਟੇਕਿਆ ਜਾਏਗਾ ਤਾਂ ਉਹਦੀ ਸਫਲ ਯਾਤਰਾ ਨਹੀਂ ਹੁੰਦੀ। ਇਸ ਕਰਕੇ ਸਾਰਿਆਂ ਨੂੰ ਕਹੀ ਜਾਂਦਾ ਕਿ ਤਪੋ ਭੂਮੀ 'ਤੇ ਆ ਕੇ ਮੱਥਾ ਜ਼ਰੂਰ ਟੇਕੋ, ਇੱਕ ਵਾਰੀ ਜ਼ਰੂਰ ਮ- ਇੱਥੋਂ ਦਾ ਆਸ਼ੀਰਵਾਦ ਲਵੋ, ਫਿਰ ਤੁਹਾਨੂੰ ਆਪਣੇ ਜੀਵਨ 'ਚ ਬਰਕਤ ਮਿਲੇਗੀ, ਫਿਰ ਤੁਸੀਂ ਆਪਣੇ ਆਪ ਹੀ ਆਓਗੇ।
ਕਿਉਂ ਫੌਜੀ ਸਾਹਿਬ, ਕੀ ਕਹੋਗੇ ਇਸ ਸਥਾਨ ਬਾਰੇ?
ਬਿਲਕੁਲ ਸਹੀ ਗੱਲ ਹੈ ਜੀ।
ਵੇਖਿਆ ਨਹੀਂ।
ਇਹ ਬੜੀ ਸ਼ਕਤੀਸ਼ਾਲੀ ਜਗ੍ਹਾ ਵਾ। ਜਿਹੜੇ ਵੀ ਬੰਦੇ ਸੱਚੇ ਮਨ ਨਾਲ ਆਉਂਦੇ ਨੇ ਇੱਥੋਂ, ਉਹਨਾਂ ਦੇ ਹਮੇਸ਼ਾ ਹੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੇ ਅਸੀਂ ਤਾਂ ਕੋਈ ਦੇਖਿਆ ਨਹੀਂ ਜਿਹੜਾ ਵੀ ਆਇਆ ਖਾਲੀ ਹੱਥ ਗਿਆ ਹੋਵੇ। ਸੱਚੇ ਮਨ ਨਾਲ ਆਉਂਦੇ ਨੇ, ਜਿਹੜੀ ਸੰਗਤ ਆਉਂਦੀ ਹੈ, ਉਹਨਾਂ ਨੂੰ ਭਰਪੂਰ ਫਲ ਮਿਲਦਾ ਹੈ।
ਅਸੀਂ ਧਿਆਨਪੁਰ ਵੀ ਦੇਖਿਆ ਵਾ ਵੀ ਬੈਂਡ ਬਾਜਿਆਂ ਨਾਲ ਲੋਕੀ ਆ ਰਹੇ ਆ, ਪੁੱਤਰ ਜਿਹੜੇ ਹੱਥ 'ਚ ਲੈ ਦੇ, ਔਲਾਦ ਜਿਹੜੀ ਹੁੰਦੀ ਹੈ ਨਾ, ਔਲਾਦ ਪ੍ਰਾਪਤੀ ਬੜੇ ਵੱਡੇ ਪੱਧਰ ਤੇ ਇੱਥੇ ਹੁੰਦੀ ਆ। ਜਿਹੜੀ ਮਹਿਲਾਵਾਂ ਨੂੰ ਔਲਾਦ ਪ੍ਰਾਪਤੀ ਨਹੀਂ ਹੁੰਦੀ, ਉਹ ਆ ਕੇ ਜਦੋਂ ਨਤਮਸਤਕ ਹੁੰਦੀ ਆ ਤਾਂ ਉਹਨਾਂ ਨੂੰ ਪੁੱਤਰ ਪ੍ਰਾਪਤੀ ਹੁੰਦੀ ਆ।
ਜਿਨ੍ਹਾਂ ਦੀ ਮਨੋ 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 ਮਨ ਮੁਰਾਦ ਪੂਰੀ ਹੁੰਦੀ ਹੈ, ਜਿਨ੍ਹਾਂ ਦੇ ਬਾਬਾ ਝੋਲੀਆਂ ਭਰਦੇ ਨੇ, ਲਾਲ ਉਹਨੇ ਗੋਦੀ ਖੜਾ ਖੜਾਉਂਦੇ ਨੇ, ਉਹ ਸੰਗਤ ਵਾਜੇ ਗਾਜੇ ਨਾਲ ਆਉਂਦੀ ਹੈ ਤੇ ਆਪਣੀ ਮੰਨਤ ਪੂਰੀ ਕਰਦੀ ਹੈ।
ਬਿਲਕੁਲ ਬਿਲਕੁਲ, ਇਹ ਕਿਤੇ ਨਾ ਕਿਤੇ ਸੱਚਾਈ ਹੈ ਜੀ, ਬਿਲਕੁਲ। ਸੋ ਬਾਬਾ ਲਾਲ ਜੀ ਦੀ ਅਪਾਰ ਕਿਰਪਾ ਜਿਹੜੀ ਹੈ ਜੀ ਹਮੇਸ਼ਾ ਸੰਗਤਾਂ ਤੇ ਰਹਿੰਦੀ ਆ। ਸੋ ਤੁਹਾਨੂੰ ਸਮਾਧੀ ਦੇ ਦਰਸ਼ਨ ਵੀ ਕਰਾਏ ਆ ਜੀ। ਸੋ ਇੱਧਰ ਵੀ ਦਿਖਾਓ ਭਾਜੀ, ਇੱਕ ਸਾਈਡ ਤੇ ਲੰਗਰ ਹਾਲ ਆ, ਸ਼ਰਧਾਲੂ ਵੱਡੀ ਗਿਣਤੀ 'ਚ ਪਹੁੰਚਦੇ ਨੇ ਔਰ ਲੰਗਰ ਵੀ ਜਿਹੜਾ ਚੌਵੀ ਘੰਟੇ ਚੱਲਦਾ ਵਾ ਜੀ। ਸੋ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕਰਦੇ ਨੇ ਸ਼ਰਧਾਲੂ। ਸੋ ਬੜੀ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ, ਬਾਬਾ ਲਾਲ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਜਾਂਦਾ ਵਾ। ਸੋ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ ਕਰ ਰਹੇ ਹਾਂ ਜੀ ਕਲਾਨੌਰ ਤਪੋ ਭੂਮੀ ਤਪਸਥਾਨ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ। ਸੋ ਸ਼ਰਧਾਲੂ ਕੁਝ ਨਾਲ ਗੱਲਬਾਤ ਕਰ ਲੈਣੇ ਆ। ਭੈਣ ਜੀ, ਕਿੰਨਾ ਕੁ ਸਮਾਂ ਹੋ ਗਿਆ ਤੁਸੀਂ ਆਂਦੇ ਧਿਆਨਪੁਰ? ਕਿੰਨਾ ਸਮਾਂ ਹੋ ਗਿਆ ਆਂਦੇ ਤੁਹਾਨੂੰ?
ਮੈਨੂੰ ਥੋੜਾ ਸਮਾਂ ਹੈ।
ਕਿੰਨਾ ਸਮਾਂ?
ਥੋੜਾ ਹੀ।
ਥੋੜਾ ਸਮਾਂ ਆਇਆ।
ਹਾਂਜੀ।
ਕਿੱਥੋਂ ਆਏ ਤੁਸੀਂ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ।
ਹਾਂਜੀ।
ਕਿੱਦਾਂ ਦਾ ਲੱਗਾ ਇੱਥੇ ਆ ਕੇ?
ਵਧੀਆ ਲੱਗਾ, ਬਹੁਤ ਵਧੀਆ ਲੱਗਾ।
ਵਧੀਆ ਲੱਗਾ ਜੀ।
ਹਾਂਜੀ।
ਸੋ ਇਹ ਸ਼ਰਧਾਲੂ ਨੇ ਜਿਹੜੇ ਪਹੁੰਚੇ ਨੇ ਜੀ। ਸੋ ਹੋਰ ਵੀ ਕੁਝ ਸ਼ਰਧਾਲੂਆਂ ਨਾਲ ਗੱਲਬਾਤ ਕਰਦੇ ਹਾਂ। ਸੋ ਵੱਡੀ ਗਿਣਤੀ 'ਚ ਸ਼ਰਧਾਲੂ, ਭਾਜੀ ਇਸ ਸਾਈਡ ਤੇ। ਸੋ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ ਜੀ। ਭੈਣ ਜੀ, ਕਿੰਨਾ ਕੁ ਸਮਾਂ ਹੋ ਗਿਆ ਇੱਥੇ ਆਂਦੇ ਜੀ?
ਵੀਹ ਕੁ ਸਾਲ ਹੋ ਗਏ ਆ।
ਵੀਹ ਸਾਲ ਹੋ ਗਏ।
ਹਾਂਜੀ।
ਕੀ ਕੀ ਪ੍ਰਾਪਤ ਕੀਤਾ ਇੱਥੇ ਆ ਕੇ?
ਬੜਾ ਕੁਛ, ਸਭ ਕੁਛ ਮਿਲਿਆ, ਜੋ ਚਾਹਿਆ ਉਹੀ ਮਿਲਿਆ। ਹਾਂ।
ਕਹਿੰਦੇ ਖਾਲੀ ਹੱਥ ਹੁੰਦੇ ਸ਼ਰਧਾਲੂ ਝੋਲੀਆਂ ਭਰ ਕੇ ਜਾਂਦੇ, ਸੱਚ ਹੈ ਜੀ?
ਹਾਂ, ਬਿਲਕੁਲ ਸੱਚ ਹੈ, ਬਹੁਤ ਸੱਚਾ ਦਵਾਰਾ, ਬਹੁਤ ਵਧੀਆ। ਹਾਂਜੀ।
ਪੁੱਤਰ ਪ੍ਰਾਪਤੀ ਵੀ ਕਹਿੰਦੇ ਇੱਥੇ ਹੁੰਦੀ ਹੈ ਜੀ?
ਹਾਂਜੀ ਹਾਂਜੀ ਹੁੰਦੀ ਹੋਈ ਵੀ ਆ।
ਤੁਹਾਨੂੰ ਵੀ?
ਹਾਂਜੀ।
ਵਾਹ ਜੀ। ਕੀ ਕਹੋਗੇ ਮਾਤਾ ਜੀ?
ਸਭ ਨੂੰ ਪ੍ਰਾਪਤ ਹੁੰਦੀ ਹੈ।
ਅੱਛਾ ਜੀ।
ਹਾਂ, ਸਭ ਨੂੰ ਬਾਬੇ ਦੀ ਦਇਆ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਆਂਦੇ ਜੀ?
ਸਾਨੂੰ ਵੀ ਇਹ ਕੋਈ ਹੋ ਗਿਆ ਦਸ ਬਾਰਾਂ ਸਾਲ।
ਹੋ ਗਿਆ ਜੀ।
ਹਾਂ।
ਠੀਕ ਠੀਕ। ਕੀ ਕਹਿ ਰਹੇ ਭੈਣ ਜੀ?
ਕਦੀ ਨਹੀਂ ਕੋਈ, ਮੇਰੇ ਹਸਬੈਂਡ ਇੱਥੋਂ ਨਹੀਂ ਹੈ, ਇੱਥੋਂ ਦੇ ਐਸੇ ਗੱਦੀ ਦੇ ਆ ਮੇਰੇ ਹਸਬੈਂਡ ਵੀ। ਅਸੀਂ ਸਾਡੇ ਸਾਰੇ ਦੇ ਖਾਨਦਾਨ ਉਹ ਇੱਥੋਂ ਹੀ ਆਉਂਦੇ। ਵਿਆਹ ਹੁੰਦਾ ਤਾਂ ਵੀ ਆਉਂਦੇ ਆ, ਮੈਂ ਮੱਥਾ ਟਿਕਾਉਂਦੇ, ਬੱਚਾ ਹੁੰਦਾ ਤਾਂ ਵੀ ਪਹਿਲੇ ਇੱਥੇ ਹੀ ਆਉਂਦੇ ਆ, ਪਹਿਲੇ ਵਾਲ ਇੱਥੇ ਵਧਾਉਂਦੇ ਆ।
ਕੋਈ ਸ਼ੁਰੂਆਤ ਇੱਥੋਂ ਹੁੰਦੀ ਹੈ?
ਹਾਂਜੀ।
ਕੋਈ ਵੀ ਕੰਮ ਕਰਨਾ।
ਹਾਂਜੀ ਸਾਡੇ ਸਾਰੇ
ਇੱਥੋਂ ਬੱਚੇ ਮਿਲੇ, ਇੱਥੋਂ ਮ- ਬਾਬਾ ਜੀ ਨੇ ਬਾਹਰ ਭੇਜਿਆ ਹੁਣ।
ਹਾਂਜੀ।
ਬਾਹਰ ਗਏ ਆ ਬੱਚੇ।
ਬਾਹਰ ਬੱਚੇ ਗਏ?
ਹਾਂਜੀ ਹਾਂਜੀ, ਇਹਨਾਂ ਦੀ ਕਿਰਪਾ ਨਾਲ।
ਬਾਬਾ ਲਾਲ ਜੀ ਦੀ ਕਿਰਪਾ।
ਬਾਬਾ ਲਾਲ ਜੀ ਦੀ ਕਿਰਪਾ ਨਾਲ ਗਏ।
ਵਾਹ ਜੀ।
ਹਾਂਜੀ।
ਬੱਚੇ ਵੀ ਚੰਗੇ ਬੰਨੇ ਮੈਂ ਦੇਖ ਰਿਹਾ ਮਹਾਰਾਜ ਲਾਉਂਦੇ ਆ ਨਾ, ਚੰਗੇ ਸੰਸਕਾਰ ਬੱਚਿਆਂ ਨੂੰ ਮਿਲਦੇ ਆ ਜੀ।
ਹਾਂਜੀ ਹਾਂਜੀ, ਬਹੁਤ ਖੁਸ਼ ਹਾਂ, ਬੜੇ ਹੀ ਆਨੇ ਬਸ ਹਰ ਮਹੀਨੇ ਆਨੇ ਆ।
ਹਰ ਮਹੀਨੇ।
ਤੇ ਹੁਣ ਸਾਡੀ ਗਾ- ਯਾਤਰਾ ਗਾਂਹ ਚ ਚਿੰਤਪੁਰਨੀ ਚੱਲੀ ਆ, ਇੱਥੋਂ ਹੋ ਕੇ ਫਿਰ ਗਾਂਹ ਜਾਵਾਂਗੇ।
ਕਿੱਥੋਂ ਆਏ, ਕਿੱਥੋਂ ਤੁਸੀਂ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ।
ਸਾਰੀ ਸੰਗਤ ਅੰਮ੍ਰਿਤਸਰ ਦੀ ਆ।
ਹਾਂਜੀ।
ਅੰਮ੍ਰਿਤਸਰ ਤੋਂ ਆਏ ਸਾਰੀ ਸੰਗਤ, ਹਰ ਮਹੀਨੇ ਆਉਂਦੇ ਆ।
ਇਹ ਸਾਰੀ ਸੰਗਤ ਅੰਮ੍ਰਿਤਸਰ ਦੀ ਜੀ ਹੈਗੀ।
ਠੀਕ ਹੈ ਜੀ। ਸੋ ਅੰਮ੍ਰਿਤਸਰ ਤੋਂ ਸ਼ਰਧਾਲੂ ਪਹੁੰਚੇ ਨੇ ਜੀ, ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ। ਸੋ ਵੈਸੇ ਤਾਂ ਦੇਸ਼ ਭਰ ਤੋਂ ਜਿਹੜੇ ਸ਼ਰਧਾਲੂ ਪਹੁੰਚਦੇ ਨੇ ਔਰ ਮਹਾਰਾਜ ਦਾ ਆਸ਼ੀਰਵਾਦ ਲੈਂਦੇ ਨੇ ਜੀ, ਧਿਆਨਪੁਰ ਜਾਂਦੇ ਨੇ, ਕਲਾਨੌਰ ਆਉਂਦੇ ਨੇ ਔਰ ਭਗਵਾਨ ਦਾ ਨਾਮ ਜਿਹੜਾ ਜਪਦੇ ਨੇ ਜੀ। ਸੋ ਇੱਥੇ ਦੇਖੋ ਤੁਸੀਂ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਆ ਔਰ ਮਹਾਰਾਜ ਦਾ ਨਾਮ ਜਿਹੜਾ ਜਪਿਆ ਜਾ ਰਿਹਾ, ਲੰਗਰ ਛਕਿਆ ਜਾ ਰਿਹਾ ਵਾ। ਸੋ ਕਿਤੇ ਨਾ ਕਿਤੇ ਜਿਹੜਾ ਦੇਖੋ ਤੁਸੀਂ ਕਿਸੇ ਨਾਲ ਵੀ ਗੱਲ ਕਰ ਲਓ ਸ਼ਰਧਾਲੂ ਨਾਲ, ਹਰੇਕ ਸ਼ਰਧਾਲੂ ਤੁਹਾਨੂੰ ਜਿਹੜਾ ਵਾ ਜੀ ਕੋਈ ਨਾ ਕੋਈ ਆਪਣੀ ਕਹਾਣੀ ਸੁਣਾਏਗਾ, ਕਿਉਂਕਿ ਹਰੇਕ ਵਿਅਕਤੀ ਨਾਲ ਕੋਈ ਨਾ ਕੋਈ ਕਹਾਣੀ ਜੁੜੀ ਹੁੰਦੀ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਕਿ ਪੁੱਤਰ ਪ੍ਰਾਪਤੀ ਦੀ, ਜਦੋਂ ਸ਼ਰਧਾਲੂ ਆਉਂਦੇ ਨੇ ਖਾਲੀ ਹੱਥ ਆਉਂਦੇ ਨੇ ਔਰ ਝੋਲੀਆਂ ਭਰ ਭਰ ਕੇ ਇਸ ਦੁਆਰੇ ਤੇ ਜਾਂਦੇ ਨੇ ਜੀ। ਬੇਟਾ ਜੀ ਕਿੱਥੋਂ ਆਏ ਹੋ?
ਕਲਾਨੌਰ।
ਕਲਾਨੌਰ।
ਇੱਥੇ ਹੀ ਰਹਿੰਦੇ ਹਾਂ।
ਅੱਛਾ ਜੀ, ਤੇ ਬਾਬਾ ਲਾਲ ਜੀ ਦੇ ਆਏ ਹੋ?
ਹਾਂਜੀ।
ਅੱਗੇ ਵੀ ਆਉਂਦੇ ਹੁੰਦੇ ਹੋ?
ਬੜੀ ਯਾਰ।
ਕਿੱਦਾਂ ਲੱਗਦਾ ਇੱਥੇ ਆ ਕੇ?
ਬੜਾ ਵਧੀਆ।
ਵਧੀਆ ਲੱਗਦਾ ਵਾ? ਬਾਬਾ ਲਾਲ ਜੀ ਦੀ ਕਿਰਪਾ ਬਣੀ ਆ? ਪੜ੍ਹਾਈ ਕਰਦੇ ਹੋ? ਵਾਹ ਜੀ, ਕਿਹੜੀ ਕਲਾਸ ਚੋਂ?
ਸਿਕਸਥ।
ਸਿਕਸਥ। ਦੇਖੋ ਛੋਟੇ ਛੋਟੇ ਬੱਚੇ ਜਿਹੜੇ ਆ ਜੀ ਸੇਵਾ ਕਰਦੇ ਨੇ, ਮਹਾਰਾਜ ਦਾ ਗੁਣਗਾਨ ਕੀਤਾ ਜਾਂਦਾ ਵਾ। ਦੇਖੋ ਛੋਟਾ ਬੱਚਾ ਵਾ, ਕੀ ਨਾਮ ਕੀ ਤੁਹਾਡਾ?
ਪਾਰਸ।
ਪਾਰਸ। ਪਾਰਸ। ਸੋ ਪਾਰਸ ਵੀ ਦੇਖੋ ਆ ਕੇ ਸੇਵਾ ਕਰ ਰਿਹਾ ਵਾ। ਸੋ ਬਾਬਾ ਲਾਲ ਜੀ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕਰ ਰਹੇ ਨੇ। ਸੋ ਇੱਧਰ ਵੀ ਸ਼ਰਧਾਲੂ ਆ, ਗੱਲਬਾਤ ਕਰ ਲੈਣੇ ਆ। ਭਾਜੀ ਕਿੰਨਾ ਕੁ ਸਮਾਂ ਹੋ ਗਿਆ ਆਂਦੇ ਇੱਥੇ?
ਸਰ ਵੀਹ ਸਾਲ ਹੋ ਗਏ।
ਵੀਹ ਸਾਲ ਹੋ ਗਏ।
ਹਾਂਜੀ।
ਕੀ ਕੀ ਪ੍ਰਾਪਤ ਕੀਤਾ ਇੱਥੇ ਭਾਜੀ?
ਇੱਥੇ ਸਰ ਸਭ ਕੁਝ ਮਨੋਕਾਮਨਾ ਪੂਰੀਆਂ ਹੋਈਆਂ।
ਅੱਛਾ ਜੀ।
ਹਾਂਜੀ।
ਕਹਿੰਦੇ ਖਾਲੀ ਹੱਥ ਹੁੰਦੇ ਸ਼ਰਧਾਲੂ ਝੋਲੀ।
ਬਿਲਕੁਲ ਬਿਲਕੁਲ ਸਰ, ਬਿਲਕੁਲ।
ਸੱਚ ਵਾ ਜੀ?
ਸੱਚਖੰਡ ਹੈ ਸਰ।
ਸੱਚ। ਕਿੰਨਾ ਕੁ ਸਮਾਂ ਹੋ ਗਿਆ ਭੈਣ ਜੀ ਤੁਹਾਡਾ?
ਕਾਫੀ ਟਾਈਮ ਹੋ ਗਿਆ, ਸਾਡੇ ਦਾਦੀ ਦਾਦਾ ਦੇ ਟਾਈਮ ਦੇ ਆ ਰਹੇ ਆ।
ਕੀ ਕੀ ਪਾਇਆ ਇੱਥੇ ਆ ਕੇ ਜੀ?
ਬਹੁਤ ਕੁਛ ਹੈ, ਫੈਮਿਲੀ ਸਾਡੀ ਸਾਰੇ ਇੱਥੋਂ ਦੇ ਹੈ।
ਕਹਿੰਦੇ ਸੱਚਾ ਸੁੱਚਾ ਦਰਬਾਰ ਆ ਜੀ ਔਰ ਮਹਾਰਾਜ ਝੋਲੀਆਂ ਭਰ ਦਿੰਦੇ ਆ।
ਹਾਂਜੀ ਹਾਂਜੀ, ਸਾਰਾ ਕੁਝ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਆਂਦੇ?
ਸਾਨੂੰ ਕਾਫੀ ਟਾਈਮ ਹੋ ਗਿਆ ਹੈ ਇੱਥੇ, ਬਹੁਤ ਕੁਝ ਪ੍ਰਾਪਤ ਕੀਤਾ ਅਸੀਂ। ਜਿੰਨੇ ਵੀ ਫੈਮਿਲੀ ਦੇ ਮੈਂਬਰ ਅਸੀਂ ਸਟਾਰਟਿੰਗ ਤੋਂ ਇੱਥੋਂ ਹੀ ਆ ਰਹੇ ਹਾਂ। ਹਾਂਜੀ।
ਮਹਾਰਾਜ ਕਹਿੰਦੇ ਝੋਲੀਆਂ ਭਰ ਦਿੰਦੇ ਆ, ਸੱਚ ਹੈ ਜੀ?
ਹਾਂਜੀ, ਸੱਚ ਹੈ।
ਸੋ ਇਹ ਸ਼ਰਧਾਲੂਆਂ ਦੀ ਆਸਥਾ ਵਾ ਜੀ। ਸੋ ਬੜੇ ਵੱਡੇ ਪੱਧਰ ਤੇ ਸ਼ਰਧਾਲੂ ਪਹੁੰਚਦੇ ਨੇ ਔਰ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕੀਤਾ ਜਾਂਦਾ ਜੀ। ਸੋ ਕਿਤੇ ਨਾ ਕਿਤੇ ਜਿਹੜਾ ਵਾ ਜੀ ਆਸਥਾ ਜਿਹੜੀ ਹੈ ਨਾ ਜੀ ਉਹ ਹੋਣੀ ਚਾਹੀਦੀ ਆ, ਸੱਚਾਈ ਹੋਣੀ ਚਾਹੀਦੀ ਆ। ਸੋ ਸੱਚਾਈ ਜਿਹੜੀ ਇੱਥੇ ਕਿਤੇ ਨਾ ਕਿਤੇ ਲੱਭਦੀ ਆ ਜੀ। ਸੋ ਵੱਡੀ ਗਿਣਤੀ ਸ਼ਰਧਾਲੂ ਪਹੁੰਚਦੇ ਨੇ। ਸੋ ਭਾਜੀ ਨੂੰ ਸਾਡੇ ਨਾਲ ਨੇ। ਭਾਜੀ ਕਿੱਥੋਂ ਆਏ?
ਇਹ ਜੀ ਅੰਮ੍ਰਿਤਸਰ ਹੋਇਆ ਜੀ।
ਅੰਮ੍ਰਿਤਸਰ ਆਏ।
ਹਾਂਜੀ।
ਤੇ ਕਿੱਦਾਂ ਦਾ ਲੱਗਾ ਇੱਥੇ ਆ ਕੇ ਭਾਜੀ?
ਅਸੀਂ ਆਉਂਦੇ ਜਾਂਦੇ ਰਹਿੰਦੇ, ਸਾਨੂੰ ਬਹੁਤ ਵਧੀਆ ਮਾਹੌਲ ਹੈ ਇੱਥੇ।
ਜੀ ਜੀ।
ਹਾਂਜੀ।
ਮਹਾਰਾਜ ਦੀ ਕਿਰਪਾ ਜਿਹੜੀ ਹਮੇਸ਼ਾ ਬਣੀ ਰਹਿੰਦੀ ਹੈ।
ਹਾਂਜੀ, ਆਹ ਵੇਖੋ ਨਾਲ ਗੱਡੀ ਜਾਈ ਸਾਡੀ ਸਾਰੀ ਜਾਣੀ ਚਿੰਤਪੁਰਨੀ ਜਵਾਲਾ ਜੀ।
ਵਾਹ ਜੀ ਵਾਹ।
ਹਾਂਜੀ, ਇਹ ਚ- ਕਾਂਗੜਾ ਜਵਾਲਾ ਜੀ, ਚਿੰ- ਇਹਦੇ ਚਿੰਤਪੁਰਨੀ ਵਾਪਸੀ ਸਾਡੀ ਕੱਲ੍ਹ ਨੂੰ।
ਠੀਕ ਹੈ ਜੀ।
ਹਾਂਜੀ।
ਸਾਰੇ ਤੀਰਥ ਸਥਾਨ ਫਿਰ ਜਾਂਦੇ ਕੰਮ।
ਇੱਕ ਆ ਸਾਡਾ ਹਲਵਾਈ ਹੈ, ਬੜੀ ਸੇਵਾ ਕਰਦਾ ਸੰਗਤ ਦੀ।
ਵਾਹ ਜੀ ਵਾਹ।
ਹਾਂਜੀ।
ਚਲੋ, ਸਾਰੇ ਰਲ ਮਿਲ ਕੇ ਸੇਵਾ ਸਾਰੇ ਕਰਦੇ ਆ ਜੀ।
ਹਾਂਜੀ, ਆਹ ਵੇਖੋ ਇੱਧਰ ਬਾਹਰੋਂ ਜਰਾ।
ਕੀ ਕਹੋਗੇ ਭਾਜੀ, ਕਿੱਦਾਂ ਦਾ ਲੱਗਦਾ ਆ ਕੇ ਜੀ?
ਮੈਂ ਨਾ ਆਨੰਦ ਬੱਝੇ ਪਏ ਆ ਜੀ, ਯਾਤਰਾ ਤੇ ਹੈਗੇ ਆ।
ਹਾਂ, ਬਿਲਕੁਲ ਜੀ, ਬਿਲਕੁਲ।
ਤੇ ਮੰਦਿਰ ਗੁਰਦੁਆਰੇ ਸਾਰੇ ਦੇਖਣ ਡਏ ਆ, ਜਿੱਦਾਂ ਵੀ ਆ ਸਾਰੇ ਧਰਮ ਸਾਂਝੇ ਆ ਤੇ ਇੱਦਾਂ ਹੀ ਦਾਲ ਪ੍ਰਸ਼ਾਦਾ ਛਕਣ ਡਏ ਰਲ ਮਿਲ ਕੇ, ਭਾਈਚਾਰਾ ਬਣਾਉਣਾ ਚਾਹੀਦਾ ਸਾਰੇ ਪਾਸੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਰਲ ਮਿਲ ਕੇ ਰਹਿ- ਹੂੰ ਬਿਲਕੁਲ ਜੀ, ਬਿਲਕੁਲ। ਦੇਖੋ, ਭਾਈਚਾਰਕ ਸਾਂਝ ਜਿਹੜੀ ਹੈ ਜੀ, ਉਹਦੀ ਮਿਸਾਲ ਜਿਹੜੀ ਕਿਤੇ ਨਾ ਕਿਤੇ ਮਿਲਦੀ ਹੈ ਜੀ, ਔਰ ਇਹ ਸੱਚਾਈ ਹੈ ਬਿਲਕੁਲ। ਸਥਾਨ ਕੋਈ ਵੀ ਹੋਏ, ਉਹ ਪਵਿੱਤਰ ਸਥਾਨ ਜਿਹੜੇ ਆ ਜੀ, ਸੋ ਬਾਬਾ ਲਾਲ ਜੀ ਦੇ ਸ਼ਰਧਾਲੂ ਜਿਹੜੇ ਆ ਜੀ ਵੱਡੀ ਗਿਣਤੀ 'ਚ ਪਹੁੰਚਦੇ ਨੇ ਔਰ ਮਹਾਰਾਜ ਦਾ ਗੁਣਗਾਨ ਕੀਤਾ ਜਾਂਦਾ ਵਾ, ਉਹਨਾਂ ਦਾ ਨਾਮ ਜਪਿਆ ਜਾਂਦਾ ਵਾ। ਸੋ ਇਹ ਆਸਥਾ ਜਿਹੜੀ ਹੈ ਜੀ ਮਹਾਰਾਜ ਦੇ ਵਿੱਚ ਸ਼ਰਧਾਲੂਆਂ ਦੀ ਬੜੇ ਵੱਡੇ ਪੱਧਰ ਤੇ ਹੈ ਜੀ। ਸੋ ਭਾਜੀ ਹੁਣੀ ਲੰਗਰ ਦੀ ਸੇਵਾ ਕਰ ਰਹੇ ਆ, ਗੱਲਬਾਤ ਕਰ ਰਹੇ ਨੇ। ਭਾਜੀ, ਇੱਕ ਸੈਕਿੰਡ ਆਇਓ, ਇੱਧਰ ਆ ਜਾਓ। ਸੋ ਇਹ ਵੀ ਭਾਜੀ ਨੂੰ ਮੈਂ ਦੇਖਦਾ ਵਾਂ ਕਿ ਬੜੇ ਵੱਡੇ ਪੱਧਰ ਤੇ ਸੇਵਾ ਕਰਦੇ ਨੇ ਔਰ ਬੜੇ ਲੰਬੇ ਸਮੇਂ ਤੋਂ ਸੇਵਾ ਆਪਣੀ ਦੇ ਰਹੇ ਨੇ। ਕੀ ਕਹੋਗੇ ਭਾਜੀ ਇਸ ਸਥਾਨ ਵੱਲੋਂ ਜੀ?
ਇਹ ਸਥਾਨ ਬਹੁਤ ਮਹੱਤਵ ਆ। ਇੱਥੇ ਸੰਗਤ ਰੋਜ਼ਾਨਾ ਬੱਸਾਂ ਮਤਲਬ ਬਾਹਰੋਂ ਦੂਰੋਂ ਦੂਰ ਤੋਂ ਆਉਂਦੀਆਂ ਨੇ ਅਤੇ ਬਾਕੀ ਸੰਡੇ ਦੇ ਸੰਡੇ 'ਤੇ ਬਹੁਤ ਸੰਗਤ ਹੁੰਦੀ ਹੈ।
ਜੀ। ਹੂੰ ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਸੇਵਾ ਦੇ?
ਮੈਨੂੰ ਇਹ ਮੈਂ ਘੱਟੋ ਘੱਟ ਵੀ ਤੇ ਦੋ ਹਜ਼ਾਰ ਸੱਤ ਅੱਠ ਤੋਂ ਕਰ ਰਿਹਾ ਸੇਵਾ, ਜਦੋਂ ਦਾ ਮੰਦਿਰ ਬਣਿਆ।
ਹੂੰ ਵਾਹ ਜੀ ਵਾਹ।
ਹਾਂਜੀ ਹਾਂਜੀ।
ਅੱਛਾ, ਇਹ ਤਪੋ ਭੂਮੀ ਆ ਭਾਜੀ, ਤਪ ਸਥਾਨ ਵਾ ਬਾਬਾ ਲਾਲ ਜੀ ਦਾ।
ਹਾਂ, ਇਹ ਤਪ ਸਥਲ ਹੈ ਬਾਬਾ ਲਾਲ ਜੀ ਦਾ। ਇਹਦੇ ਚੁਰਾਸੀ ਸਾਲ ਤਪੱਸਿਆ ਕੀਤੀ ਬਾਬਾ ਲਾਲ ਜੀ ਨੇ ਅਤੇ ਕਾਇਆ ਕਲਪ ਕਰਕੇ ਫਿਰ ਇੱਥੋਂ ਧਿਆਨਪੁਰ ਗਏ।
ਹੂੰ ਫਿਰ ਧਿਆਨ ਕਰੋ।
ਹਾਂਜੀ ਹਾਂਜੀ।
ਔਰ ਕਹਿੰਦੇ ਵੀ ਇੱਥੇ ਮਹਾਰਾਜ ਝੋਲੀਆਂ ਭਰਨ ਦੇ ਆ ਜਿਹੜੇ ਖਾਲੀ ਹੱਥ ਆਉਂਦੇ ਆ।
ਹਾਂਜੀ ਹਾਂਜੀ। ਇੱਥੇ ਮਹਾਰਾਜ ਮਤਲਬ ਝੋਲੀਆਂ ਭਰਦੇ ਨੇ ਬੱਚੇ, ਮਤਲਬ ਜਿਹੜੀ ਆ ਮਤਲਬ ਬੱਚੇ ਹੁੰਦੇ ਆ ਇੱਥੋਂ ਔਲਾਦ ਪ੍ਰਾਪਤ ਹੁੰਦੀ ਆ।
ਔਲਾਦ ਪ੍ਰਾਪਤੀ।
ਹਾਂਜੀ ਹਾਂਜੀ।
ਜੀ ਜੀ ਜੀ। ਸੋ ਇਹ ਆਸਥਾ ਵਾ ਜੀ ਮਹਾਰਾਜ ਦੇ ਵਿੱਚ, ਬੜੇ ਵੱਡੇ ਪੱਧਰ ਤੇ ਸ਼ਰਧਾਲੂ ਪਹੁੰਚਦੇ ਨੇ, ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਦੇ। ਇਸ ਤਰ੍ਹਾਂ ਮੈਂ ਦੱਸ ਰਿਹਾ, ਬਿਲਕੁਲ ਸੱਚ ਵਾ ਜੀ। ਔਰ ਕਿਤੇ ਨਾ ਕਿਤੇ ਜਿਹੜਾ ਜੀ ਔਲਾਦ ਪ੍ਰਾਪਤੀ ਦੀ ਜਿਹੜੀ ਗੱਲ ਹੈ ਜੀ, ਉਹ ਵੀ ਇੱਕ ਵੱਡੀ ਗੱਲ ਆ, ਕਿਉਂਕਿ ਬੜੇ ਵੱਡੇ ਪੱਧਰ ਤੇ ਜਿਹੜੀ ਹੈ ਜੀ ਔਲਾਦ ਪ੍ਰਾਪਤੀ ਹੁੰਦੀ ਆ। ਸੋ ਲਾਲ ਮਿਲਦੇ ਨੇ ਜੀ। ਸੋ ਲਾਲ ਲੈ ਕੇ ਮਾਵਾਂ ਜਿਹੜੀਆਂ ਜੀ ਗੁਣਗਾਨ ਕਰਦੀਆਂ ਮਹਾਰਾਜ ਦਾ, ਔਰ ਮਹਾਰਾਜ ਦਾ ਗੁਣਗਾਨ ਜਿਹੜਾ ਹਮੇਸ਼ਾ ਸੰਗਤਾਂ ਕਰਦੀਆਂ ਵਾ। ਔਰ ਤੁਸੀਂ ਧਿਆਨਪੁਰ ਚਲੇ ਜਾਓ ਜਾਂ ਗੁਰਦਾਸਪੁਰ ਕਲਾਨੌਰ ਤਪ ਸਥਾਨ ਤੇ ਆ ਜਾਓ, ਕਿਸੇ ਵੀ ਸਥਾਨ ਤੇ ਆ ਜਾਓ, ਮਹਾਰਾਜ ਦਾ ਗੁਣਗਾਨ ਹੋ ਰਿਹਾ ਵਾ, ਮਹਾਰਾਜ ਦੀ ਆਰਾਧਨਾ ਕੀਤੀ ਜਾ ਰਹੀ ਹੈ। ਸੋ ਸਮਾਧੀ ਦੇ ਤੁਹਾਨੂੰ ਇੱਕ ਵਾਰੀ ਫਿਰ ਦਰਸ਼ਨ ਕਰਾਉਂਦੇ ਆ। ਉਹ ਸਮਾਧੀ ਦੇ ਨਾਲ ਜਿਹੜੇ ਜੀ ਸ਼ਿਵਲਿੰਗ ਨੇ ਭੋਲੇਨਾਥ ਜੀ ਦਾ ਦੁਆਰਾ ਵਾ ਜੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ। ਸੋ ਮਹਾਵੀਰ ਬਜਰੰਗ ਬਲੀ ਦਾ ਸਥਾਨ ਹੈ ਜੀ। ਸੋ ਮੈਂ ਜਿਸ ਸਮੇਂ ਤੋਂ ਇੱਥੋਂ ਆ ਰਿਹਾ ਜੀ, ਆਪਾਂ ਵੀ ਦੇਖਦੇ ਆ ਰਹੇ ਹਾਂ, ਪਹਿਲੇ ਸਥਾਨ ਸਾਰਾ ਜੰਗਲ ਹੁੰਦਾ ਸੀ। ਸੋ ਜੰਗਲ ਤੋਂ ਬਾਅਦ ਜਿਹੜਾ ਵਾ ਜੀ ਇੱਥੇ ਮਹਾਰਾਜ ਪੰਕਜ ਦਾਸ ਜੀ ਨੇ, ਮਹਾਰਾਜ ਰਾਮ ਸਿੰਘ ਦਾਸ ਜੀ ਨੇ ਜਿਹੜਾ ਜੀ ਬਹੁਤ ਜ਼ਿਆਦਾ ਡਿਵੈਲਪਮੈਂਟ ਕੀਤੀ, ਔਰ ਇਹ ਤਰੱਕੀ ਸਾਰੀ ਕਰਨ ਤੋਂ ਬਾਅਦ ਜਿਹੜਾ ਵਾ ਜੀ ਇਹ ਸਥਾਨ ਅੱਜ ਬਹੁਤ ਹੀ ਸੁੰਦਰ ਬਣਿਆ ਦਾ ਵਾ। ਸੋ ਇਹ ਦੇਖੋ ਤੁਸੀਂ, ਇਹ ਪਵਿੱਤਰ ਸਥਾਨ ਜਿਹੜਾ ਵਾ ਜੀ, ਇਹ ਮਾਤਾ ਜੀ ਦਾ ਮੰਦਿਰ ਹੈ ਜੀ। ਇਹਦੇ ਨਾਲ ਹੀ ਜਿਹੜਾ ਭੋਲੇ ਬਾਬਾ ਜੀ ਦਾ ਸਥਾਨ ਆ। ਸੋ ਇਹ ਜਿਹੜਾ ਭੋਲੇਨਾਥ ਜੀ ਦਾ ਬਹੁਤ ਪੁਰਾਣਾ ਜਿਹੜਾ ਜੀ ਸ਼ਿਵਲਿੰਗ ਹੈ ਇੱਥੇ। ਸੋ ਅਸੀਂ ਬੜੇ ਪੁਰਾਣੇ ਬਹੁਤ ਸਮ ਲਗਭਗ ਜਿਹੜਾ ਚਾਲੀ ਪੰਜਾਹ ਸਾਲ ਤੁਸੀਂ ਦੇਖਦੇ ਆ ਰਹੇ ਆ ਜੀ ਵੀ ਇਹ ਭੋਲੇਨਾਥ ਜੀ ਦਾ ਸਥਾਨ ਜਿਹੜਾ ਇੱਥੇ ਸਥਿਤ ਵਾ ਜੀ। ਹਰ ਹਰ ਮਹਾਦੇਵ, ਬੰਮ ਬੰਮ ਬੋਲੇ। ਸੋ ਇਹ ਤਸਵੀਰਾਂ ਅੱਜ ਤੁਹਾਡੇ ਨਾਲ ਕੀਤੀਆਂ ਸਾਂਝੀਆਂ ਜੀ ਕਲਾਨੌਰ ਤਪ ਸਥਾਨ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ ਭੋਲੇ ਬਾਬਾ ਜੀ ਦੇ ਦੁਆਰੇ ਦੇ।
ਸੋ ਸਾਡੀ ਕੋਸ਼ਿਸ਼ ਹੁੰਦੀ ਵੀ ਅਸੀਂ ਆਪਣੇ ਇਲਾਕੇ ਦੇ ਜਿੰਨੇ ਵੀ ਧਾਰਮਿਕ ਸਥਾਨ ਆ ਜੀ, ਉਹਨਾਂ ਦੇ ਤੁਹਾਨੂੰ ਰੂਬਰੂ ਕਰੀਦਾ ਵਾ, ਦਰਸ਼ਨ ਕਰਾਈਦੇ ਆ। ਸੋ ਅੱਜ ਅਸੀਂ ਤੁਹਾਨੂੰ ਧਿਆਨਪੁਰ ਲੈ ਕੇ ਆਏ ਸੀ ਜੀ ਤੇ ਅੱਜ ਤੁਹਾਨੂੰ ਕਲਾਨੌਰ ਲੈ ਕੇ ਆਏ ਸੀ ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦੇ ਤਪ ਸਥਾਨ ਤੇ ਜੀ। ਸੋ ਤਪ ਸਥਾਨ ਦੇ ਦਰਸ਼ਨ ਕਰਾਏ ਆ ਜੀ। ਸੋ ਇਹ ਮਹਾਰਾਜ ਦੀ ਸਮਾਧੀ ਹੈ ਜੀ, ਪਵਿੱਤਰ ਸਮਾਧੀ, ਜਿੱਥੇ ਆ ਕੇ ਸ਼ਰਧਾਲੂ ਮਨੋਕਾਮਨਾ ਆਪਣੀਆਂ ਮੰਗਦੇ ਨੇ ਔਰ ਉਹਨਾਂ ਦੀਆਂ ਪੂਰਨ ਵੀ ਹੁੰਦੀਆਂ ਜੀ। ਸੋ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚਦੇ ਨੇ ਔਰ ਜਿਸ ਤਰ੍ਹਾਂ ਮੈਂ ਦੱਸਿਆ ਵੀ ਖਾਲੀ ਹੱਥ ਹੁੰਦੇ ਨੇ ਔਰ ਝੋਲੀਆਂ ਭਰ ਕੇ ਜਾਂਦੇ ਨੇ ਜੀ। ਸੋ ਇਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਸੋ ਅੰਦਰ ਵੀ ਤੁਹਾਨੂੰ ਦਿਖਾਉਂਦੇ ਹਾਂ ਜਿੱਥੇ ਮਹਾਰਾਜ ਜਿਹੜੇ ਬੈਠਦੇ ਨੇ ਜੀ। ਸੋ ਜਿਹੜੇ ਹੁਣ ਇਸ ਸਮੇਂ ਕਲਾਨੌਰ ਗੱਦੀ ਤੇ ਵਿਰਾਜਮਾਨ ਨੇ ਜੀ, ਉਹ ਮਹਾਰਾਜ ਇੱਥੇ ਬੈਠਦੇ ਨੇ, ਉਹ ਸ਼ਰਧਾਲੂ ਇੱਥੇ ਵੱਡੀ ਗਿਣਤੀ 'ਚ ਪਹੁੰਚਦੇ ਨੇ ਜੀ। ਸੋ ਜ਼ਰੂਰ ਆਇਓ ਜੀ, ਮਹਾਰਾਜ ਦਾ ਆਸ਼ੀਰਵਾਦ ਜਿਹੜਾ ਵਾ ਪ੍ਰਾਪਤ ਕਰਿਓ। ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ ਨਾਲ ਹੀ ਜਿਹੜਾ ਵਾ ਜੀ ਕਲਿਆਣ ਹੋ ਜਾਂਦਾ ਵਾ, ਜੀਵਨ ਜਿਹੜਾ ਵਾ ਸਫਲ ਹੋ ਜਾਂਦਾ ਵਾ ਜੀ। ਸੋ ਇਹ ਪਵਿੱਤਰ ਸਥਾਨ ਦੇ ਤੁਹਾਨੂੰ ਜੀ ਦਰਸ਼ਨ ਕਰਾ ਰਹੇ ਹਾਂ। ਸੋ ਕਲਾਨੌਰ ਤਪ ਸਥਾਨ ਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਸੋ ਇਹ ਪਵਿੱਤਰ ਸਥਾਨ ਜਿਹੜਾ ਵਾ ਜੀ, ਇਹਦੀ ਅਪਾਰ ਕਿਰਪਾ ਜਿਹੜੀ ਸ਼ਰਧਾਲੂਆਂ ਤੇ ਹਮੇਸ਼ਾ ਬਣੀ ਰਹਿੰਦੀ ਹੈ। ਸੋ ਮਹਾਰਾਜ ਦੇ ਜਿਹੜੇ ਤਸਵੀਰਾਂ ਇੱਥੇ ਲੱਗੀ ਦੀਆਂ ਜੀ। ਸੋ ਇੱਥੋਂ ਵੀ ਮਹਾਰਾਜ ਬੈਠ ਕੇ ਜਿਹੜਾ ਆਸ਼ੀਰਵਾਦ ਪ੍ਰਾਪਤ ਦਿੰਦੇ ਨੇ ਜੀ। ਸੋ ਮਹਾਰਾਜ ਰਾਮ ਸੁੰਦਰ ਦਾਸ ਜੀ ਵੱਲੋਂ ਜਿਹੜਾ ਜੀ ਇਹ ਸਾਰੀ ਡਿਵੈਲਪਮੈਂਟ ਕੀਤੀ ਗਈ ਆ ਔਰ ਸ਼ਰਧਾਲੂਆਂ ਦੇ ਦੇਖੋ ਰਹਿਣ ਸਹਿਣ ਵਾਸਤੇ ਔਰ ਖਾਣ ਪਾਣ ਵਾਸਤੇ ਵੀ ਜਿਹੜੇ ਆ ਜੀ ਢੁਕਵੇਂ ਪ੍ਰਬੰਧ ਜਿਹੜੇ ਕੀਤੇ ਜਾਂਦੇ ਨੇ। ਸੋ ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਪਹੁੰਚਦੇ ਨੇ ਔਰ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਪ੍ਰਾਪਤ ਕਰਦੇ ਨੇ ਜੀ। ਸੋ ਜਿਸ ਤਰ੍ਹਾਂ ਮੈਂ ਦੱਸਿਆ ਵੀ ਚੁਰਾਸੀ ਸਾਲ ਮਹਾਰਾਜ ਨੇ ਇੱਥੇ ਤਪ ਕੀਤਾ ਵਾ ਜੀ ਔਰ ਇਸ ਤਪ ਕਰਨ ਤੋਂ ਬਾਅਦ, ਕਾਇਆ ਕਲਪ ਕਰਨ ਤੋਂ ਬਾਅਦ ਜਿਹੜਾ ਸ਼੍ਰੀ ਧਿਆਨਪੁਰ ਧਾਮ ਜਿਹੜੇ ਮਹਾਰਾਜ ਗਏ ਨੇ। ਸੋ ਉਸ ਤੋਂ ਬਾਅਦ ਜਿਹੜਾ ਜੀ ਉੱਥੇ ਸੰਗਤਾਂ ਨੂੰ ਆਸ਼ੀਰਵਾਦ ਦੇ ਰਹੇ ਨੇ। ਸੋ ਵੱਡੀ ਜਿਹੜੇ ਸ਼ਰਧਾਲੂ ਪਹੁੰਚਦੇ ਨੇ, ਜਿਸ ਤਰ੍ਹਾਂ ਦੇਸ਼ ਜਾਂ ਵਿਦੇਸ਼ ਤੋਂ ਸ਼ਰਧਾਲੂ ਪਹੁੰਚਦੇ ਨੇ, ਧਿਆਨਪੁਰ ਆਉਂਦੇ ਨੇ, ਉਸ ਤੋਂ ਬਾਅਦ ਜਿਹੜਾ ਕਲਾਨੌਰ ਜ਼ਰੂਰ ਜਾ ਕੇ ਮੱਥਾ ਟੇਕ ਕੇ ਆਉਂਦੇ, ਕਿਉਂਕਿ ਯਾਤਰਾ ਤਾਂ ਹੀ ਸੰਪੂਰਨ ਹੁੰਦੀ ਆ ਜੇ ਤੁਸੀਂ ਕਲਾਨੌਰ ਜਾਂ ਧਿਆਨਪੁਰ ਦੋਵਾਂ ਜਗ੍ਹਾ 'ਤੇ ਤੁਹਾਨੂੰ ਜਿਹੜਾ ਜ਼ਰੂਰ ਆਉਣਾ ਪਏਗਾ ਜੀ। ਜੇ ਧਿਆਨਪੁਰ ਆਉਂਦੇ ਹੋ ਤਾਂ ਕਲਾਨੌਰ ਮੱਥਾ ਟੇਕ ਕੇ ਜਾਓ, ਜੇ ਤੁਸੀਂ ਗੁਰਦਾਸਪੁਰ ਸਾਈਡ ਤੋਂ ਆਉਂਦੇ ਹੋ ਤਾਂ ਪਹਿਲੇ ਕਲਾਨੌਰ ਤੇ ਫਿਰ ਧਿਆਨਪੁਰ 'ਚ ਆਓ। ਸੋ ਇਹ ਪੜਾਅ ਜਿਹੜੇ ਦੋ ਪੜਾਅ ਜਿਹੜੇ ਜੀ, ਤੁਸੀਂ ਪਹਿਲਾ ਪੜਾਅ ਪਾਰ ਕਰਕੇ ਹੀ ਧਿਆਨਪੁਰ ਜਾਣਾ ਵਾ ਜੀ। ਸੋ ਇਹ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜੀ, ਲੋਕਾਂ ਨਾਲ ਗੱਲਬਾਤ ਵੀ ਕੀਤੀ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਘਰ 'ਚ ਪਹੁੰਚੇ ਔਰ ਜਿਹੜੇ ਸੰਗਤਾਂ ਜਿਹੜੀਆਂ ਨਹੀਂ ਪਹੁੰਚ ਸਕਦੀਆਂ, ਇੱਥੇ ਨਹੀਂ ਆ ਸਕਦੀਆਂ, ਉਹ ਘਰ ਬਹਿ ਕੇ ਮਹਾਰਾਜ ਦੇ ਦਰਸ਼ਨ ਕਰ ਪਾਉਣ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।